ਅਣਖ ਜਗਾਓ, ਆਜ਼ਾਦੀ ਪਾਓ। ਅੱਜ ਗੱਲ ਕਰਾਂਗੇ ਫੂਲਨ ਦੇਵੀ ਜੀ ਦੀ ਜ਼ਿੰਦਗੀ ਨੂੰ ਲੈ ਕੇ, ਜਿਨ੍ਹਾਂ ਦੇ ਨਾਲ ਪਿੰਡ ਦੇ ਹੀ ਲੋਕਾਂ ਦੇ ਵੱਲੋਂ ਬਲਾਤਕਾਰ ਕੀਤਾ ਗਿਆ। ਬਾਈ ਠਾਕੁਰ ਜਾਤ ਦੇ ਬੰਦਿਆਂ ਨੂੰ ਇਕੱਠੇ ਕਰਕੇ ਕਿਸ ਤਰ੍ਹਾਂ ਫੂਲਨ ਦੇਵੀ ਨੇ ਮਾਰਿਆ, ਉਹ ਇਤਿਹਾਸ ਚੌਦਾਂ ਫਰਵਰੀ ਨੂੰ ਰਚਿਆ ਗਿਆ ਸੀ। POSU-NAMA ਚੈਨਲ ਤੇ ਅੱਜ ਫੂਲਨ ਦੇਵੀ ਜੀ ਦੇ ਇਤਿਹਾਸ ਨੂੰ ਲੈ ਕੇ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦਸ ਅਗਸਤ ਉੱਨੀ ਸੌ ਤਰੇਹਠ ਨੂੰ ਫੂਲਨ ਦੇਵੀ ਜੀ ਦਾ ਜਨਮ ਹੋਇਆ ਔਰ ਬੈਂਡਿਡ ਕੁਈਨ ਫਿਲਮ ਡਾਕੂ ਫੂਲਨ ਦੇਵੀ ਦੇ ਨਾਮ ਤੇ ਬਣੀ ਗਈ। ਡਾਕੂ ਕਿਵੇਂ ਬਣੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਫੂਲਨ ਦੇਵੀ ਜੀ ਦਾ ਜਨਮ ਉੱਤਰ ਪ੍ਰਦੇਸ਼ ਦੇ ਇੱਕ ਨੀਚੀ ਜਾਤ ਦੇ ਪੇਂਡੂ ਪਰਿਵਾਰ ਵਿੱਚ ਹੋਇਆ। ਇੱਕ ਨਾਕਾਮ ਵਿਆਹ ਤੋਂ ਬਾਅਦ ਇਸ ਨੇ ਜੁਰਮ ਦੀ ਦੁਨੀਆ ਦੇ ਵਿੱਚ ਪੈਰ ਧਰਿਆ। ਜਦੋਂ ਫੂਲਨ ਦੇਵੀ ਅਠਾਰਾਂ ਸਾਲ ਦੀ ਸੀ ਤਾਂ ਦੂਜੀ ਟੋਲੀ ਦੇ ਡਾਕੂਆਂ ਨੇ ਇਸ ਦੀ ਟੋਲੀ ਉੱਤੇ ਹਮਲਾ ਕੀਤਾ ਅਤੇ ਇਸ ਦੇ ਨਾਲ ਸਮੂਹਿਕ ਬਲਾਤਕਾਰ ਕੀਤਾ। ਇਸ ਘਟਨਾ ਤੋਂ ਬਾਅਦ ਉਹ ਆਪਣੀ ਟੋਲੀ ਦੀ ਲੀਡਰ ਬਣ ਗਈ ਅਤੇ ਉਸਨੇ ਮਨ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਫੂਲਨ ਦੇਵੀ ਦੇ ਨਾਲ ਬਲਾਤਕਾਰ ਕੀਤਾ ਸੀ, ਉਹਨਾਂ ਲੋਕਾਂ ਤੋਂ ਬਦਲਾ ਲੈਣ ਦਾ ਮਨ ਵਿੱਚ ਠਾਣ ਲਿਆ। ਉਹ ਉਸ ਗਿਰੋਹ ਦੀ ਇਕਲੌਤੀ ਔਰਤ ਸੀ ਅਤੇ ਉਸ ਦੇ ਗਿਰੋਹ ਦੇ ਇੱਕ ਮੈਂਬਰ ਦੇ ਨਾਲ ਸੰਬੰਧ ਜਾਤ ਪਾਤ ਦੇ ਅੰਤਰ ਦੇ ਨਾਲ ਗਿਰੋਹ ਦੇ ਮੈਂਬਰਾਂ ਵਿਚਕਾਰੇ ਗੋਲੀਬਾਰੀ ਕਰਨ ਦਾ ਬਣਿਆ ਹੋਇਆ ਸੀ। ਫੂਲਨ ਦਾ ਪ੍ਰੇਮੀ ਵਿਕਰਮ ਉਸ ਗੋਲੀਬਾਰੀ ਦੇ ਵਿੱਚ ਮਾਰਿਆ ਗਿਆ ਸੀ। ਜੇਤੂ ਵਿਰੋਧੀ ਧੜੇ ਜੋ ਰਾਜਪੂਤ ਸਨ, ਫੂਲਨ ਨੂੰ ਉਹਨਾਂ ਦੇ ਪਿੰਡ ਬਹਿਮਾਈ ਲੈ ਗਏ, ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਅਤੇ ਕਈ ਹਫ਼ਤਿਆਂ ਵਿੱਚ ਬਾਰ-ਬਾਰ ਉਸ ਦੇ ਨਾਲ ਬਲਾਤਕਾਰ ਕੀਤਾ। ਫਰਾਰ ਹੋਣ ਤੋਂ ਬਾਅਦ ਫੂਲਨ ਆਪਣੇ ਮਰੇ ਹੋਏ ਪ੍ਰੇਮੀ ਦੇ ਧੜੇ ਦੇ ਨਾਲ ਦੁਬਾਰਾ ਜੁੜ ਗਈ, ਜੋ ਮੱਲਾ ਦੇ ਗਿਰੋਹ ਸਨ। ਉਹਨਾਂ ਆਦਮੀਆਂ ਦੇ ਵਿੱਚੋਂ ਇੱਕ ਹੋਰ ਪ੍ਰੇਮੀ ਬਣ ਗਿਆ। ਕੁਝ ਮਹੀਨਿਆਂ ਬਾਅਦ ਯਾਨੀ ਕਿ ਉੱਨੀ ਸੌ ਇਕਿਆਸੀ ਵਿੱਚ ਫੂਲਨ ਦੇਵੀ ਅਤੇ ਉਸ ਦੀ ਟੋਲੀ ਉਸੇ ਪਿੰਡ ਗਈ ਜਿੱਥੇ ਉਸ ਦੇ ਨਾਲ ਬਲਾਤਕਾਰ ਹੋਇਆ ਸੀ। ਫੂਲਨ ਨੇ ਕਤਲੇਆਮ ਤੋਂ ਦੋ ਸਾਲ ਬਾਅਦ ਉਸ ਤੇ ਕਬਜ਼ਾ ਹੋਣ ਤੋਂ ਰੋਕਿਆ। ਜਦੋਂ ਉਸ ਨੇ ਉਸ ਦੇ ਬਾਰੇ ਕੁਝ ਸੋਚਿਆ ਤਾਂ ਪੁਲਿਸ ਦੇ ਅੱਗੇ ਫੂਲਨ ਨੇ ਆਤਮ ਸਮਰਪਣ ਕਰ ਦਿੱਤਾ। ਉਸ ਦੇ ਉੱਪਰ ਅਠਤਾਲੀ ਜੁਰਮਾਂ ਦਾ ਇਲਜ਼ਾਮ ਸੀ, ਜਿਸ ਦੇ ਵਿੱਚ ਕਈ ਕਤਲ, ਲੁੱਟਾਂ ਖੋਹਾਂ, ਅਗਵਾ ਕਰਨਾ, ਫਿਰੌਤੀ ਲਈ ਅਗਵਾ ਕਰਨ ਵਿੱਚ ਸ਼ਾਮਲ ਹੋਣਾ। ਫੂਲਨ ਨੇ ਅਗਲੇ ਗਿਆਰਾਂ ਸਾਲ ਜੇਲ੍ਹ ਦੇ ਵਿੱਚ ਬਿਤਾਏ, ਕਿਉਂਕਿ ਉਸ ਦੇ ਖਿਲਾਫ ਵੱਖ-ਵੱਖ ਦੋਸ਼ਾਂ ਦੀ ਸੁਣਵਾਈ ਅਦਾਲਤ ਦੇ ਵਿੱਚ ਚੱਲ ਰਹੀ ਸੀ। ਪ੍ਰੈਸ ਨੇ ਉਸ ਦਾ ਬਦਲਾ ਲੈਣ ਦੀ ਕਾਰਵਾਈ ਨੂੰ ਧਰਮੀ ਬਗਾਵਤ ਦੇ ਵੱਲੋਂ ਦਰਸਾਇਆ। ਮੀਡੀਆ ਤੇ ਜਨਤਕ ਲੋਕਾਂ ਨੇ ਉਸ ਨੂੰ ਸਤਿਕਾਰਯੋਗ ਸੁਰਖੀਆਂ ਦੇਵੀ ਦੇ ਨਾਲ ਵੀ ਸਨਮਾਨਿਤ ਕੀਤਾ, ਕਿਉਂਕਿ ਚੌਦਾਂ ਫਰਵਰੀ ਨੂੰ ਫੂਲਨ ਦੇਵੀ ਨੇ ਦੋ ਬਲਾਤਕਾਰੀਆਂ ਸਮੇਤ ਪਿੰਡ ਦੇ ਬਾਈ ਠਾਕੁਰ ਜਾਤੀ ਦੇ ਬੱਚਿਆਂ ਨੂੰ ਇਕੱਠੇ ਕਰਕੇ ਮਾਰਿਆ ਸੀ। ਉੱਨੀ ਸੌ ਚੁਰਾਨਵੇਂ ਵਿੱਚ ਸਮਾਜਵਾਦੀ ਪਾਰਟੀ ਦੇ ਮੁਲਾਇਮ ਸਿੰਘ ਯਾਦਵ ਦੀ ਅਗਵਾਈ ਵਾਲੀ ਸੂਬਾ ਸਰਕਾਰ ਨੇ ਸੰਖੇਪ ਵਿੱਚ ਉਸ ਦੇ ਵਿਰੁੱਧ ਸਾਰੇ ਦੋਸ਼ ਵਾਪਸ ਲੈ ਲਏ ਅਤੇ ਫੂਲਨ ਨੂੰ ਰਿਹਾ ਕਰ ਦਿੱਤਾ। ਫਿਰ ਉਹ ਸਮਾਜਵਾਦੀ ਪਾਰਟੀ ਦੀ ਉਮੀਦਵਾਰ ਵਜੋਂ ਸੰਸਦ ਵੀ ਚੁਣੀ ਗਈ। ਮਿਰਜ਼ਾਪੁਰ ਤੋਂ ਉਹਨਾਂ ਨੂੰ ਲੋਕ ਸਭਾ ਦੇ ਮੈਂਬਰ ਵਜੋਂ ਚੁਣਿਆ ਗਿਆ। ਦੋ ਹਜ਼ਾਰ ਇੱਕ ਦੇ ਵਿੱਚ ਉਸ ਨੂੰ ਸ਼ੇਰ ਸਿੰਘ ਰਾਣਾ ਦੁਆਰਾ ਨਵੀਂ ਦਿੱਲੀ ਵਿੱਚ ਉਸ ਦੇ ਸਰਕਾਰੀ ਬੰਗਲੇ ਦੇ ਗੇਟ ਤੇ ਗੋਲੀਆਂ ਮਾਰ ਕੇ ਮਾਰ ਦਿੱਤਾ, ਜਿਸ ਦੇ ਰਿਸ਼ਤੇਦਾਰਾਂ ਨੂੰ ਉਸ ਦੇ ਗਿਰੋਹ ਦੇ ਬਹਿਮੋਈ ਵਿਖੇ ਕਤਲ ਕਰ ਦਿੱਤਾ ਸੀ। ਦੋਸਤੋ, ਫੂਲਨ ਦਾ ਜਨਮ ਕਿਸ਼ਤੀ ਚਾਲਕ ਜਾਤੀ ਦੇ ਵਿੱਚ ਹੋਇਆ, ਜੋ ਮੱਲਾਹ ਕਿਹਾ ਜਾਂਦਾ ਸੀ, ਔਰ ਉਸਨੇ ਆਪਣੇ ਨਾਲ ਹੋਈ ਵਧੀਕੀ ਦਾ ਬਦਲਾ ਲਿਆ ਔਰ ਉਹ ਤਾਰੀਖ ਸੀ ਚੌਦਾਂ ਫਰਵਰੀ। ਚੌਦਾਂ ਫਰਵਰੀ ਨੂੰ ਮੈਂ ਫੇਸਬੁੱਕ ਫੋਲ ਰਿਹਾ ਸੀ ਤੇ ਫੂਲਨ ਦੇਵੀ ਦੀ ਇਸ ਕਾਰਵਾਈ ਨੂੰ ਲੋਕਾਂ ਨੇ ਬੜਾ ਸਤਿਕਾਰ ਦਿੱਤਾ ਕਿ ਅਸਲ ਵਿੱਚ ਜਿਸ ਦੇ ਨਾਲ ਸ਼ਰੇਆਮ ਬਲਾਤਕਾਰ ਹੁੰਦਾ ਹੋਵੇ ਜਾਂ ਜਿਸ ਦੇ ਨਾਲ ਸ਼ਰੇਆਮ ਬਲਾਤਕਾਰ ਜਿਨ੍ਹਾਂ ਲੋਕਾਂ ਨੇ ਕੀਤਾ ਹੋਵੇ, ਉਹ ਸਮਾਜ ਵਿੱਚ ਕਿਸ ਤਰ੍ਹਾਂ ਰਹਿ ਸਕਦੇ ਨੇ। ਸੋ ਉਸਨੇ ਆਪਣੇ ਸਾਥੀਆਂ ਨਾਲ ਮਿਲ ਕੇ ਬਾਈ ਠਾਕੁਰ ਜਾਤੀ ਦੇ ਨਾਲ ਸੰਬੰਧਿਤ ਉਹਨਾਂ ਲੋਕਾਂ ਨੂੰ ਕਤਲ ਕਰ ਦਿੱਤਾ ਸੀ ਔਰ ਅੱਜ ਵੀ ਉਸ ਦੀ ਇਸ ਬਹਾਦਰੀ ਨੂੰ ਯਾਦ ਕੀਤਾ ਜਾਂਦਾ ਹੈ ਔਰ ਉਸ ਦੇ ਇਤਿਹਾਸ ਨੂੰ ਯਾਦ ਕੀਤਾ ਜਾਂਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।